ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can TV Punjabi, ਮੈਂ ਹਾਂ ਰਵਿੰਦਰ ਸਿੰਘ ਬੱਦਨ। ਜਦੋਂ ਸੜਕਾਂ ਤੇ ਚੱਲਦੇ ਹਾਂ ਤਾਂ ਬੇਹੱਦ ਧਿਆਨ ਨਾਲ ਚੱਲਿਆ ਕਰੋ। ਸ਼ਾਇਦ ਤੁਸੀਂ ਸਹੀ ਚੱਲ ਰਹੇ ਹੋਵੋਗੇ, ਪਰ ਦੂਸਰੇ ਦੀ ਗਲਤੀ ਕਾਰਨ ਨੁਕਸਾਨ ਹੋ ਸਕਦਾ ਹੈ ਜਾਂ ਫਿਰ ਤੁਹਾਡੀ ਗਲਤੀ ਨਾਲ ਕਿਸੇ ਹੋਰ ਦੀ ਜ਼ਿੰਦਗੀ ਬਰਬਾਦ ਹੋ ਸਕਦੀ ਹੈ। ਸੜਕਾਂ ਦੇ ਉੱਤੇ ਲਗਾਤਾਰ ਹਾਦਸੇ ਵਾਪਰ ਰਹੇ ਨੇ। ਬੇਸ਼ੱਕ ਸਰਕਾਰ ਨੇ ਐਸਐਸਐਫ ਜਿਹੜੀ ਫੋਰਸ ਬਣਾਈ ਹੋਈ ਹੈ, ਉਹ ਮੌਕੇ ਤੇ ਪਹੁੰਚਦੇ ਨੇ, ਕਈ ਲੋਕਾਂ ਦੀਆਂ ਜਾਨਾਂ ਬਚਾਈਆਂ ਨੇ, ਕਈ ਲੋਕਾਂ ਦੀ ਜ਼ਿੰਦਗੀ ਖਤਮ ਹੋਣ ਤੋਂ ਬਚਾਈਆਂ ਨੇ, ਪਰ ਫਿਰ ਵੀ ਆਏ ਦਿਨ ਲਗਾਤਾਰ ਪੰਜਾਬ ਦੇ ਵਿੱਚ ਹਾਦਸੇ ਵਾਪਰ ਰਹੇ ਨੇ। ਤੇ ਪੰਜਾਬ ਦੇ ਵਿੱਚ ਇੱਕ ਹੋਰ ਅਜਿਹਾ ਹਾਦਸਾ ਵਾਪਰਿਆ ਜਿਸ ਨਾਲ 34 ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ। ਮੋਟਰਸਾਈਕਲ ਤੇ ਜਾਂਦੇ ਨੌਜਵਾਨ ਦੀ ਸਾਹਮਣੇ ਆ ਰਹੀ ਗੱਡੀ ਦੇ ਨਾਲ ਟੱਕਰ ਹੁੰਦੀ ਹੈ। ਟੱਕਰ ਤੋਂ ਬਾਅਦ ਨੌਜਵਾਨ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਜਿਵੇਂ ਹੀ ਪਰਿਵਾਰ ਨੂੰ ਇਸ ਬਾਰੇ ਪਤਾ ਲੱਗਦਾ ਹੈ, ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਦਾ ਹੈ। ਫਿਰ ਖੈਰ ਪੁਲਿਸ ਦੇ ਕੋਲ ਕਾਰਵਾਈ ਦੀ ਮੰਗ ਕਰਦੇ ਹੋਇਆਂ ਪਰਿਵਾਰ ਵੱਲੋਂ ਧਰਨਾ ਲਗਾ ਦਿੱਤਾ ਗਿਆ ਤੇ ਇਹ ਕਿਹਾ ਜਾਂਦਾ ਹੈ ਕਿ ਜਦ ਤੱਕ ਉਹ ਬੰਦਾ ਗ੍ਰਿਫਤਾਰ ਨਹੀਂ ਹੁੰਦਾ, ਉਹ ਅੱਗੇ ਨੌਜਵਾਨ ਦਾ ਸੰਸਕਾਰ ਨਹੀਂ ਕਰਨਗੇ। ਜਾਣਕਾਰੀ ਮੁਤਾਬਕ 34 ਸਾਲਾ ਸੁਖਵਿੰਦਰ ਸਿੰਘ, ਜੋ ਕਿ ਪਿੰਡ ਜੱਟਪੁਰ ਤੋਂ ਚੱਬੇਵਾਲ ਅੱਡੇ ਤੋਂ ਕੋਈ ਸਮਾਨ ਲੈਣ ਜਾ ਰਿਹਾ ਸੀ, ਸਾਹਮਣੇ ਆਉਂਦੀ ਗੱਡੀ ਦੇ ਨਾਲ ਉਸ ਦੀ ਟੱਕਰ ਹੁੰਦੀ ਹੈ ਤੇ ਮੋਟਰਸਾਈਕਲ ਸਵਾਰ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਚਸ਼ਮਦੀਦ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਰੀਜ਼ਾ ਗੱਡੀ ਬਹੁਤ ਤੇਜ਼ ਸੀ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਹਾਦਸਾ ਹੋਣ ਤੋਂ ਬਾਅਦ ਬਰੀਜ਼ਾ ਗੱਡੀ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ।
ਮੇਰਾ ਨਾਮ ਗੋਪਾਲ ਸਿੰਘ ਜੀ।
ਗੋਪਾਲ ਜੀ, ਕਿਹੜਾ ਅੱਡਾ ਆ ਇਹ?
ਇਹ ਜੱਟਪੁਰ।
ਕਿੱਧਰੋਂ ਆਉਂਦਾ ਸੀ ਮੁੰਡਾ?
ਮੁੰਡਾ ਆਪਣੇ ਘਰੋਂ ਨਿਕਲ ਕੇ ਜੱਟਪੁਰ, ਹਾਂਜੀ, ਮੋਟਰਸਾਈਕਲ ਤੇ ਆ ਰਿਹਾ ਜੀ।
ਤੇ ਗੱਡੀਆਂ?
ਗੱਡੀ ਇੱਕ ਇੱਧਰੋਂ ਆ ਰਹੀ ਹੈ, ਇੱਕ ਹੁਸ਼ਿਆਰਪੁਰੋਂ ਆ ਰਹੀ ਹੈ ਜੀ।
ਠੀਕ ਹੈ, ਤੇ ਕਿੰਨੇ ਸਪੀਡ ਸੀ ਗੱਡੀ?
ਗੱਡੀ ਬਹੁਤ ਜ਼ਿਆਦਾ ਸਪੀਡ ਤੇ ਹੈ ਜੀ। ਹਾਂਜੀ, ਆਹ ਗੱਡੀ ਬਹੁਤ ਜ਼ਿਆਦਾ ਸਪੀਡ ਤੇ ਹੈ ਸਰ। ਠੀਕ ਹੈ ਜੀ।
ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਜਦੋਂ ਐਕਸੀਡੈਂਟ ਹੋ ਗਿਆ ਫਿਰ?
ਐਕਸੀਡੈਂਟ ਹੋ ਗਿਆ, ਇਹ ਬੰਦੇ ਦੌੜ ਗਏ ਜੀ। ਗੱਡੀ ਵਾਲੇ ਬਾਹਰ ਕੱਢਤੇ ਇਹਨਾਂ ਨੇ, ਦੜਾਤੇ ਜੀ।
ਤੇ ਪੁਲਿਸ ਨੇ?
ਹਾਂਜੀ, ਇਹ ਆ ਕੇ ਗੱਡੀ ਵਾਲੇ ਬਾਹਰ ਨਿਕਲ ਗਏ, ਇਹ ਸਾਈਡ ਤੇ ਚਲ ਗਏ ਜੀ। ਚਲ ਗਏ ਸਾਈਡ ਤੇ ਜੀ। ਤਾਂ ਬਾਅਦ ਚ ਇਹਨਾਂ ਨੇ ਆਪਾਂ ਆਪਣਾ ਬੰਦਾ ਦੇਖਦੇ, ਆਪਾਂ ਬੰਦਾ ਚੱਕਦੇ, ਆਪਣਾ ਦੇਖਦੇ ਪਏ ਆ। ਤੇ ਗੱਡੀ ਆਈ ਆ, ਉਹਨਾਂ ਨੇ ਬੰਦੇ ਵੀ ਸਾਡੇ ਨੂੰ ਨਹੀਂ ਦੇਖਿਆ, ਸਾਡੇ ਬੰਦੇ ਨੂੰ ਵੀ ਨਹੀਂ ਦੇਖ ਰਹੇ ਆ। ਤੇ ਸਾਡਾ ਬੰਦਾ ਤਾਂ ਚੱਕਣ ਉਹਨਾਂ ਨੇ, ਗੱਡੀ ਆਈ PB 07 G 9999 ਗੱਡੀ ਦਾ ਨੰਬਰ ਸੀ, ਜਿੱਚ ਬਿਠਾ ਕੇ ਬੰਦੇ ਨੂੰ ਲੈ ਕੇ ਦੜਾ ਕੇ ਲੈ ਕੇ ਦੜਾ ਕੇ ਲੈ ਗਏ।
ਜਿਹੜੇ ਮੁੰਡੇ ਦਾ ਐਕਸੀਡੈਂਟ ਹੋਇਆ, ਉਹਦੇ ਹਾਲਾਤ ਕੀ ਹੈ?
ਇਸ ਵੇਲੇ ਖਤਮ ਆ ਜੀ, ਇਸ ਵੇਲੇ ਉਹ ਖਤਮ ਹੋ ਗਿਆ ਉਸ ਵੇਲੇ। ਹਾਂਜੀ, ਪਵਨ।
ਸੁਖਵਿੰਦਰ।
ਉਹਦਾ ਕੱਚਾ ਨਾਂ ਦਾ ਪਵਨ ਆ ਜੀ, ਪੱਕਾ ਨਾਂ ਸੁਖਵਿੰਦਰ ਸਿੰਘ ਆ ਜੀ ਉਹਦਾ। ਹਾਂਜੀ।
ਮੇਰਾ ਨਾਮ ਨਿਸ਼ਾਨ ਮਸੀਹ ਜੇ। ਮੇਰਾ ਜ਼ਿਲ੍ਹਾ ਹੈਗਾ ਜੀ ਬਟਾਲਾ, ਪਿੰਡ ਧਿਆਨਪੁਰ ਕੋਟਲੀ। ਠੀਕ ਹੈ ਜੀ, ਮੈਂ ਇੱਧਰੋਂ ਹੁਸ਼ਿਆਰਪੁਰ ਵੱਲੋਂ ਆਉਂਦਾ ਸੀ।
ਹੁਸ਼ਿਆਰਪੁਰ ਕਿੱਧਰ, ਇਹ ਮਲਪੁਰ ਵਾਲੀ ਸਾਈਡ ਜਾ ਰਹੇ ਸੀ?
ਹਾਂਜੀ, ਮੈਂ ਇੱਧਰ ਗੜ੍ਹ ਸ਼ੰਕਰ ਵੱਲ ਨੂੰ ਜਾਂਦਾ ਸੀ।
ਹਾਂਜੀ, ਕਿਸ ਤਰ੍ਹਾਂ ਹੋਇਆ ਜੀ?
ਇਹ ਇੱਦਾਂ ਜੀ, ਮੈਂ ਆਪਣੀ ਸਾਈਡ ਆਉਂਦਿਆ ਸੀ, ਜਿਹੜਾ ਬਰੀਜਾ ਗੱਡੀ ਵਾਲਾ ਸੀ, ਉਹ ਸਪੀਡ 'ਚ ਆਉਂਦਿਆ ਸੀ। ਉਹਨੇ ਆ ਕੇ ਉਹ ਸਾਈਡ ਮਾਰੀ ਮੈਨੂੰ, ਡਰਾਈਵਰ ਸਾਈਡ ਆ ਕੇ। ਠੀਕ ਹੈ ਜੀ, ਮੇਰੀ ਗੱਡੀ ਪੂਰੀ ਮੈਂ ਥੱਲੇ ਲਾ ਲਈ ਗੱਡੀ ਆਪਣੀ। ਠੀਕ ਹੈ ਜੀ, ਜਦੋਂ ਵੱਜੀ ਆ ਮੇਰੀ ਗੱਡੀ ਘੁੰਮ ਕੇ ਫੇਰ ਹੁਸ਼ਿਆਰਪੁਰ ਵੱਲ ਨੂੰ ਹੋ ਗਈ। ਹਾਂਜੀ।
ਕਿੰਨੇ ਕੁ ਵਜੇ ਦਾ ਵਾਕਿਆ ਹੈ?
ਇਹ ਹੋਣਾ ਇਹ 7 ਕੁ ਵਜੇ ਦਾ ਟਾਈਮ ਜੀ।
ਤੇ ਆਪਣਾ ਨਾਮ ਕੀ ਹੈਗਾ ਜੀ?
ਮੇਰਾ ਨਾਮ ਨਿਸ਼ਾਨ ਮਸੀਹ ਹੈ, ਪਿਤਾ ਦਾ ਨਾਮ ਹੈ ਬਲਵਿੰਦਰ ਗਿੱਲ।
ਐਕਸੀਡੈਂਟ ਹੋਇਆ, ਇਹ ਕੀ
ਇਹ ਸਵੇਰੇ ਵਹੀਕਲ ਸੀਗਾ ਜੀ, ਇੱਕ ਵਹੀਕਲ ਕਾਰ ਆ ਰਹੀ ਸੀਗੀ ਇਧਰੋਂ ਅਨੰਦਪੁਰ ਸਾਹਿਬ ਤੋਂ ਤੇ ਇੱਕ ਕਾਰ ਇਧਰੋਂ ਜਾ ਰਹੀ ਸੀ ਤੇ ਦੋਨੇ ਵਹੀਕਲ, ਮੇਰਾ ਖਿਆਲ ਜਿਹੜਾ ਅਨੰਦਪੁਰ ਸਾਹਿਬ ਵੱਲੋਂ ਕਾਰ ਵਾਲਾ ਇਹ ਵਹੀਕਲ ਹੈਗਾ ਜੀ, ਬਰੀਜ਼ਾ ਕਾਰ ਆ ਜੀ, ਸ਼ਾਇਦ ਇਹਨੂੰ ਸ਼ਾਇਦ ਨੀਂਦ ਆ ਗਈ, ਇਹ ਉਲਟ ਸਾਈਡ ਲਿਆ ਕੇ ਇਧਰਲੇ ਪਾਸੇ ਮੋਟਰਸਾਈਕਲ ਦੇ ਵਿੱਚ ਮਾਰਿਆ ਜੀ ਤੇ ਨਾਲ ਕਾਰ ਦੇ ਵਿੱਚ ਮਾਰਿਆ। ਉਹ ਕਾਰ ਵੀ ਡੈਮੇਜ ਹੋਈ ਆ ਤੇ ਇਹ ਮੁੰਡਾ ਸੀ, ਇਹਦੀ ਉਮਰ ਕੋਈ 33 34 ਸਾਲ ਹੈਗੀ ਆ ਤੇ ਇਹਦੀ ਮੌਕੇ ਦੇ ਉੱਤੇ ਹੀ ਜਿਹੜੀ ਆ ਡੈਥ ਹੋ ਗਈ ਆ। ਅਸੀਂ ਜਿਹੜਾ ਮੁੰਡਾ ਆ ਉਹ ਰਾਉਂਡ ਅਪ ਕਰ ਲਿਆ, ਥਾਣੇ ਆ ਗਿਆ ਜੀ ਤੇ FIR ਦਰਜ ਕਰਕੇ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਜੀ। ਧੰਨਵਾਦ ਜੀ।
ਖੈਰ, ਪਰਿਵਾਰ ਨੂੰ ਸਮਝਾਇਆ ਗਿਆ, SHO Chabbewal ਵੱਲੋਂ ਸਾਰੀ ਪਰਿਵਾਰ ਨੂੰ ਸਮਝਾਇਆ ਗਿਆ ਕਿ ਅਸੀਂ ਮੁਲਜ਼ਮ ਨੂੰ ਫੜ ਲਿਆ ਅਤੇ ਹਿਰਾਸਤ ਵਿੱਚ ਲੈ ਲਿਆ ਤੇ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਪਰਿਵਾਰ ਸ਼ਾਂਤ ਹੋਇਆ ਤੇ ਧਰਨਾ ਚੁੱਕਿਆ ਗਿਆ। ਤੇ ਇਹੀ ਅਸੀਂ ਉਮੀਦ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਸੜਕ ਤੇ ਨਿਕਲੋ ਜਾਂ ਫਿਰ ਕਿਸੇ ਤੋਂ ਵੀ ਤੁਸੀਂ ਸੜਕ ਤੇ ਆਉਂਦੇ ਜਾਂਦੇ ਦੇਖਦੇ ਹੋ ਕਿ ਗਲਤ ਤਰੀਕੇ ਨਾਲ ਚਲਾ ਰਿਹਾ, ਜਾਂ ਤਾਂ ਉਹਨੂੰ ਰੋਕ ਕੇ ਸਮਝਾਓ ਤੇ ਜਾਂ ਫਿਰ ਆਪਣਾ ਬਚਾਅ ਕਰੋ। ਜੇਕਰ ਤੁਸੀਂ ਆਪਣਾ ਬਚਾਅ ਕਰੋਗੇ ਤਾਂ ਦੂਜੇ ਦੀ ਜ਼ਿੰਦਗੀ ਵੀ ਬਚ ਸਕਦੀ ਹੈ। ਪਰ ਅਜਿਹੇ ਹਾਦਸਿਆਂ ਨੂੰ ਠੱਲਣ ਦੀ ਬੇਹੱਦ ਜ਼ਿਆਦਾ ਜ਼ਰੂਰਤ ਹੈ ਤਾਂ ਜੋ ਪਰਿਵਾਰ ਨਾ ਉਜੜਨ। Bureau report, can TV Punjabi.